ਨੇ। ਅੰਮ੍ਰਿਤਸਰ ਦੀ ਮਿੱਲ ਵੀ ਇੱਥੋਂ ਕੋਈ ਬਹੁਤੀ ਦੂਰ ਨਹੀਂ। ਇਸ ਕਰਕੇ ਇੱਥੇ ਤੁਹਾਨੂੰ ਤਕਲੀਫ ਦਿੱਤੀ ਗਈ ਸੀ ਵੀ ਇਹ ਗੰਨਾ ਉਤਪਾਦਕ ਸੰਘਰਸ਼ ਕਮੇਟੀ ਆ, ਉਹਦੀਆਂ ਸਮੱਸਿਆ ਬਾਰੇ ਅਸੀਂ ਪੜਚੋਲ ਕਰੀਏ। ਜਿਹੜੀ ਗੰਨੇ ਦੀ ਫਸਲ ਆ, ਉਹਦੇ ਉੱਤੇ ਵਿਗਿਆਨੀ ਜਿਹੜੇ ਆ, ਉਹਨਾਂ ਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਾ ਵਾ ਵੀ ਗੰਨਾ ਜਿਹੜਾ ਵਾ, ਓਨਾ ਹੀ ਪਾਣੀ ਲੈਂਦਾ ਜਿੰਨਾ ਝੋਨਾ ਲੈਂਦਾ ਵਾ। ਕਈ ਵਾਰ ਸਾਨੂੰ ਭੁਲੇਖਾ ਪੈਂਦਾ ਇਸ ਗੱਲ ਦਾ ਵੀ ਅਸੀਂ ਜੇ ਇਹਨੂੰ ਅੱਠ ਪਾਣੀ ਦਿੰਦੇ ਆਂ, ਜੇ ਇਹਨੂੰ 10 ਪਾਣੀ ਦਿੰਦੇ ਆਂ, ਪਰ ਇਹ ਨਹੀਂ ਸਮਝਦੇ ਵੀ ਇੱਕ ਸਾਲ ਦੀ ਫਸਲ ਆ। ਯਾਨੀ ਜੇ ਇੱਕ ਫਸਲ ਨੂੰ ਅਸੀਂ ਝੋਨੇ ਨੂੰ ਅੱਠ ਜਾਂ 10 ਪਾਣੀ ਦਿੰਦੇ ਆਂ, ਇਹ ਫਸਲ ਜਿਹੜੀ ਸਾਲ ਦੀ ਆ, ਦੋ ਫਸਲਾਂ ਦਾ ਕੰਮ ਕਰਦੀ ਆ। ਪਹਿਲਾਂ ਤੇ ਇੱਥੋਂ ਹੀ ਆ ਵੀ ਇਹਦਾ ਪਾਣੀ ਅੱਧਾ ਰਹਿ ਜਾਂਦਾ। ਮੇਰੀ ਗੱਲ ਦੀ ਸਮਝ ਲੱਗੀ? ਇਹ ਸਾਲ ਭਰ ਦੀ ਫਸਲ ਆ, ਉਹ ਸਾਨੂੰ ਦੋ ਫਸਲਾਂ ਦੀ ਗੱਲ ਕਰਦੇ ਆ। ਸੋ ਇਸ ਕਰਕੇ ਇਹ ਫਸਲ ਜਿਹੜਾ ਪਾਣੀ ਲੈਂਦੀ ਆ, ਮੈਂ ਵੀ ਗੰਨੇ ਦੇ ਵਿੱਚ ਕੰਮ ਕੀਤਾ ਇਸ ਇਲਾਕੇ 'ਚ। ਇਹ ਗੰਨਾ ਜਿਹੜਾ ਵਾ, ਇਹ ਪਾਣੀ ਜੇ ਲੈਂਦਾ ਨਾ ਝੋਨੇ ਵਾਂਗੂੰ, ਇਹਦਾ ਪਾਣੀ ਜ਼ਾਇਆ ਨਹੀਂ ਜਾਂਦਾ ਕਿਤੇ। ਅੰਗਰੇਜ਼ੀ 'ਚ ਵੈਪੋਰੇਸ਼ਨ ਕਹਿੰਦੇ ਆ, ਵੈਸੇ ਵਾਸ਼ਪੀਕਰਨ, ਜਿਹੜਾ ਪਾਣੀ ਉੱਡਦਾ ਵਾ, ਉੱਡਦਾ ਨਹੀਂ ਗਾ। ਇਹਦਾ ਮਾਹਰਾਂ ਨੇ, ਮੈਂ ਵੀ ਉਹਦੇ ਸ਼ਾਮਲ ਰਿਹਾ ਵਾਂ, ਇਹਦਾ ਪਾਣੀ ਬਹੁਤਾ ਧਰਤੀ ਦੇ ਵਿੱਚ ਚਲੇ ਜਾਂਦਾ ਵਾ। ਜਿਹੜਾ ਗੰਨਾ, ਉਹਦੇ ਨਾਲ ਜਦ ਸਾਡੀ ਜ਼ਮੀਨ ਜਿਹੜੀ ਉਹ ਪੋਲੀ ਜਿਹੀ ਹੋਈ ਹੁੰਦੀ ਹੈ, ਵੇਖਿਓ ਉਹਦੇ 'ਚ ਅਸੀਂ ਖਰਬੂਜੇ ਵੀ ਬੀਜ ਲੈਂਦੇ ਕਈ ਵਾਰ। ਯਾਨੀ ਜਿਹੜਾ ਗੰਨਾ ਵਾ, ਇਹ ਪਾਣੀ ਮਾਹਰਾਂ ਦਾ, ਇਹ ਅਜੇ ਤੱਕ ਉਹ ਇਸ ਗੱਲ ਤੇ ਨਤੀਜੇ ਤੇ ਨਹੀਂ ਪਹੁੰਚੇ, ਪਰ ਸਾਡੀ ਗੰਨਾ ਉਤਪਾਦਕ ਸੰਘਰਸ਼ ਕਮੇਟੀ ਪਹੁੰਚ ਗਈ ਆ ਵੀ ਇਹ ਫਸਲ ਜਿਹੜੀ ਆ, ਇਹ ਗੰਨੇ ਦੇ ਜਾਂ ਹੋਰ ਫਸਲਾਂ ਦੇ ਮੁਕਾਬਲੇ ਇਹਦਾ ਪਾਣੀ ਸਾਲਾਨਾ ਦੀ ਦਰ ਨਾਲ ਘੱਟ ਪਾਣੀ ਲੈਂਦੀ ਆ। ਇੱਕ ਤੇ ਸਮਝ ਲੱਗ ਗਈ ਸਾਰਿਆਂ ਨੂੰ, ਕਿਉਂ ਵੀ ਰੋਪੜ ਤੋਂ ਆਏ ਆ। ਦੂਸਰਾ ਹੋਰ ਸਮਝਣ ਵਾਲੀ ਗੱਲ ਆ, ਬਾਕੀ ਫਸਲਾਂ ਸੋਕਾ ਨਹੀਂ ਝੱਲਦੀਆਂ। ਝੋਨੇ ਨੂੰ ਜੇ ਕਿਤੇ 15 ਦਿਨਾਂ ਦਾ ਸੋਕਾ ਲੱਗ ਜਾਏ ਤੇ ਝਾੜ ਹੋ ਗਿਆ। ਹੋਰ ਮੈਂ ਬੜੀ ਵਾਰ ਉਦਾਹਰਨ ਦਿੱਤੀ ਆ, ਸਾਡੇ ਪਿੰਡ ਦਾ ਜਵਾਈ, ਉਹਨੇ ਠੇਕਾ ਲਿਆ ਸੀ ਸਾਡੇ ਪਿੰਡ ਦੇ ਲਾਗੇ ਪੁਲ ਦਾ। ਉਹ ਜਦੋਂ ਆਇਆ, ਪੁਰਾਣੀ ਗੱਲ ਹੈ ਇਹ, ਅਸੀਂ ਉਦੋਂ ਪੰਜਵੀਂ ਛੇਵੀਂ ਚ ਪੜ੍ਹਦੇ ਸਾਂ, ਉਸ ਵੇਲੇ ਪੈਟਰੋਲ ਪੰਪ ਨਹੀਂ ਸੀ ਹੁੰਦੇ। ਬਾਅਦ 'ਚ ਸਾਡੇ ਪਿੰਡ 'ਚ ਵੀ ਪੈਟਰੋਲ ਪੰਪ ਲੱਗ ਗਿਆ। ਉਹਦਾ ਫਿਟਫਿਟੀਆ ਜਿਹੜਾ ਸੀ ਉਹ ਖਰਾਬ, ਜਿਹੜਾ ਉਹਦੇ ਚੋਂ ਪੈਟਰੋਲ ਮੁੱਕ ਗਿਆ, ਪਵਾ ਨਾ ਸਕਿਆ। ਅੰਮ੍ਰਿਤਸਰ ਹੀ ਪੈਣਾ ਸੀ, ਅੰਮ੍ਰਿਤਸਰ ਤੋਂ ਉਰੇ ਪੈਣਾ ਕੋਈ ਨਹੀਂ ਸੀ। ਉਹ 25, 26, 30 ਕਿਲੋਮੀਟਰ ਦੇ ਉੱਤੇ ਬੈਠਾ ਸੀ। ਉਹ ਫਿਰ ਅਸੀਂ ਮੁੰਡਿਆਂ ਨੇ, ਉਹ ਕਹਿੰਦਾ, "ਜਾਓ ਪਹਿਲੇ ਤੋੜ ਦੀ ਸ਼ਰਾਬ ਲਿਆਓ।" ਪਹਿਲੇ ਤੋੜ ਦੀ, ਪਹਿਲੇ ਤੋੜ ਦੀ, ਸਮਝਦੇ ਤੁਸੀਂ?
ਐਂ ਉਂਗਲ ਕਰੋ ਤੇ ਉਸੇ ਵੇਲੇ ਉਹਨੂੰ ਤੀਲੀ ਲਾਓ ਤੇ ਫੜੇ। ਉਹ ਜਦੋਂ ਇੱਕ ਬੋਤਲ ਪਾਈ ਤੇ ਫਟਫਟੀਏ ਨੂੰ ਮਾਰਿਆ ਨਾ ਜੰਪ, ਗੜਗੜ ਕਰਦਾ ਉਹ ਫਟਫਟੀਆ ਚੱਲ ਪਿਆ। ਸੋ ਮੇਰਾ ਭਾਵ ਇਹ ਕਹਿਣ ਦਾ ਵਾ ਵੀ ਇਹ ਪਦਾਰਥ ਬਹੁਤ ਜ਼ਿਆਦਾ ਬਣਾਉਂਦਾ ਗੰਨਾ। ਅਜੇ ਰਿਸਰਚ ਨਹੀਂ ਹੋ ਰਹੀ। ਕੈਂਸਰ ਦਾ ਇਲਾਜ ਗੰਨੇ ਦੇ ਉੱਤੇ, ਉਹ ਜਿਹੜਾ ਚਿੱਟਾ ਚਿੱਟਾ ਹੁੰਦਾ ਨਾ, ਇਹ ਮੈਂ ਨਵੀਂ ਗੱਲ ਦੱਸਣ ਲੱਗਾ, ਤੁਹਾਨੂੰ ਹਜ਼ਮ ਨਹੀਂ ਹੋਣੀ ਮੇਰੀ ਇਹ ਗੱਲ। ਉਹ ਕਿਤੇ ਇਕੱਠਾ ਕਰਿਆ ਜਾਵੇ ਤਾਂ ਬੜੀਆਂ ਦਵਾਈਆਂ ਬਣਦੀਆਂ ਗੰਨੇ ਦੇ ਉੱਤੇ। ਉਹ ਗੰਨਾ ਤੇ ਵੈਸੇ ਸਿਆਲ ਦਾ ਬੰਨ੍ਹ ਕਹਿੰਦੇ ਹੁੰਦੇ ਸਾਡੇ ਬਾਬੇ ਦਾਦੇ, ਕਹਿੰਦੇ ਹੁੰਦੇ ਕਿ ਨਹੀਂ ਕਹਿੰਦੇ? ਇਹ ਸਿਆਲ ਦਾ ਬੰਨ੍ਹ ਆ ਜੀ, ਇਹ ਘਰ ਦਾ ਬੰਨ੍ਹ ਆ। ਇਹ ਯਾਨੀ ਉਸ ਵੇਲੇ ਪੈਸੇ ਦਿੰਦਾ ਕਿਸਾਨ ਨੂੰ ਜਦੋਂ ਕੋਈ ਹੋਰ ਫਸਲ ਨਹੀਂ ਗੀ ਦਿੰਦੀ। ਗੰਨੇ ਦੇ ਉੱਤੋਂ ਹੋਰ ਕਈ ਕਿਸਮ ਦੇ ਜਿਹੜੀਆਂ ਚੀਜ਼ਾਂ ਬਣਦੀਆਂ ਨੇ। ਇਹ ਸਾਡੇ ਕੱਲਾ ਪੰਜਾਬ 3500 ਕਰੋੜ ਦੀ ਜਿਹੜੀ ਆ ਇਹ ਧਨ ਪੈਦਾ ਕਰਦਾ ਸਾਲ ਵਿੱਚ, ਜਿਹੜਾ ਕੁਝ ਕਿਸਾਨ ਲੈਂਦੇ ਆ, ਕੁਝ ਦੂਜੀ ਸ਼ਕਲ 'ਚ ਜਾਂਦਾ ਵਾ। ਇਹਦੇ ਉੱਤੋਂ ਜਿਹੜਾ ਸੀਰਾ ਨਿਕਲਦਾ ਵਾ, ਉਹਦੇ ਉੱਤੋਂ 1 ਕਿਲੋ ਪਿੱਛੇ ਇੱਕ ਆਲਾ ਦਰਜੇ ਦੀ ਸ਼ਰਾਬ ਬਣਦੀ। 1 ਕਿਲੋ ਸੀਰਾ ਤੇ ਇੱਕ ਬੋਤਲ 1200 ਰੁਪਈਏ ਵਾਲੀ। ਸਾਡੇ ਬੁੱਟਰ ਸੇਵੀਆਂ ਦੇ ਆ ਜਗੀਰ ਸੋਹਣੀ ਆਏ ਆ ਉੱਧਰੋਂ ਅੰਮ੍ਰਿਤਸਰ ਚੋਂ, ਮੈਂ ਵੀ ਆਇਆ ਵਾਂ। ਉਹ ਬੁੱਟਰ ਸੇਵੀਆਂ ਵਾਲੇ, ਉਹਨਾਂ ਦੀ ਆਪਣੀ ਮਿੱਲ ਆ, ਇੱਥੋਂ ਸੀਰਾ ਖੜਦੇ ਆ ਤੇ ਉਹ ਆਪਣੀ ਸ਼ਰਾਬ ਫੈਕਟਰੀ 'ਚ ਲੈ ਜਾਂਦੇ ਆ। ਉੱਥੇ ਉਹਦੀਆਂ ਬੋਤਲਾਂ ਬਣਾ ਕੇ ਕਈ ਗੁਣਾ ਵੱਧ ਪੈਸੇ ਵਟਦੇ ਆ। ਸੋ ਇਸ ਕਰਕੇ ਜਿਹੜਾ ਗੰਨਾ ਵਾ, ਇਹ ਸਰਕਾਰਾਂ ਨੇ ਪਿਛਲੇ ਸਮੇਂ 'ਚ ਧਿਆਨ ਨਹੀਂ ਦਿੱਤਾ। ਇਹਦਾ ਏਰੀਆ 2.5 ਲੱਖ ਹੈਕਟੇਅਰ ਤੋਂ ਘਟਦਾ ਘਟਦਾ ਇਸ ਵੇਲੇ 95,000 ਹੈਕਟੇਅਰ ਰਹਿ ਗਿਆ। ਅੱਜ ਵੀ ਅਸੀਂ ਕਹਿੰਦੇ ਹਾਂ ਵੀ ਸਾਡੇ ਪੰਜਾਬ ਦਾ ਜਿਹੜਾ ਰਕਬਾ ਵਾ, ਉਹਦੇ ਵਿੱਚੋਂ ਕਾਫੀ ਵੱਡਾ ਹਿੱਸਾ 3 ਲੱਖ ਹੈਕਟੇਅਰ ਗੰਨੇ ਥੱਲੇ ਲਿਆਂਦਾ ਜਾ ਸਕਦਾ। ਇਹਦੀ ਆਰਥਿਕਤਾ ਵੀ ਲੋਕਾਂ ਦੀ ਕੀਤੀ ਜਾ ਸਕਦੀ ਆ, ਵਾਤਾਵਰਣ ਨੂੰ ਠੀਕ ਕੀਤਾ ਜਾ ਸਕਦਾ, ਜ਼ਮੀਨ ਵੀ ਪੋਲੀ ਕੀਤੀ ਜਾ ਸਕਦੀ ਆ, ਇਹਦੇ ਚੋਂ ਕਮਾਈ ਵੀ ਵੱਧ ਹੋ ਸਕਦੀ ਆ, ਇਹਦੇ ਚੋਂ ਹੋਰ ਪਦਾਰਥ ਵੀ ਬਣ ਸਕਦੀ। ਇਹ ਆ ਅੱਜ ਦਾ ਮੰਤਵ ਸਾਡਾ। ਖੇਤੀ ਉਤਪਾਦਕ ਸੰਘਰਸ਼ ਕਮੇਟੀ ਜਿਹੜੀ ਆ, ਉਹ ਪਹਿਲਾਂ ਤੇ ਹੀ ਕਹਿੰਦੇ ਵੀ ਫਸਲ ਬਹੁਤ ਵੱਡੀ ਆ। 2019 ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸਕ ਕਦਮ ਹੋਇਆ। ਯੂਪੀ ਦੀ ਵਿਧਾਨ ਸਭਾ, ਸਭ ਤੋਂ ਵੱਡੀ ਯੂਪੀ ਦੀ ਵਿਧਾਨ ਸਭਾ, ਉਸ ਵੇਲੇ ਗੰਨੇ ਦਾ ਰੇਟ 295 ਰੁਪਈਏ ਸੀਗਾ। ਉਹਨਾਂ ਨੇ ਇੱਕ ਮਤਾ ਪਾਸ ਕੀਤਾ ਵੀ ਇਹ ਡਿਓਢਾ ਭਾਅ ਮਿਲਣਾ ਚਾਹੀਦਾ ਡਾਕਟਰ ਸਵਾਮੀਨਾਥਨ ਦੇ ਫਾਰਮ। ਪਾਸ ਆ ਉਹ ਮਤਾ, ਯੂਪੀ ਦੀ ਸਰਕਾਰ ਨੇ ਲਾਗੂ ਨਹੀਂ ਕੀਤਾ। ਸੋ ਅੱਜ ਆਹ ਸਾਡਾ ਮੁੰਡਾ ਕਰੂਗਾ, ਲਾਗਤ, ਗੰਨੇ ਦੀ ਜਿਹੜੀ ਲਾਗਤ ਆ, ਉਹ ਕੋਈ 400, 425 ਪ੍ਰਤੀ ਕੁਇੰਟਲ ਲਾਗਤ ਆ। ਇਹਦੇ 'ਚ ਘਾਟਾ ਪੈਂਦਾ। ਜਿਹੜੀ ਮੌਜੂਦਾ ਜਿਹੜੀ ਆ ਨਾ ਸਾਡੀ, ਜੋ ਮੌਜੂਦਾ ਸਾਡਾ ਸਾਰਾ ਇਹਨੂੰ ਤਿਆਰ ਕਰਨ ਵਿੱਚ ਘਾਟਾ ਪੈਂਦਾ, ਅਸੀਂ ਬਣਾ ਕੇ ਲਿਆਏ ਆ, ਤੁਹਾਡੇ ਸਾਹਮਣੇ ਪ੍ਰਵਾਨ ਕਰਾਵਾਂਗੇ। ਉਹ ਘਾਟਾ ਤਾਂ ਦੂਰ ਹੁੰਦਾ ਵਾ ਜੇ ਡਾਕਟਰ ਸਵਾਮੀਨਾਥਨ ਫਾਰਮੂਲੇ ਦੇ ਨਾਲ ਉਹ ਜਿਹੜੇ 401 ਰੁਪਈਆ ਇਹਦੀ ਲਾਗਤ ਆਉਂਦੀ ਕੁਇੰਟਲ ਦੇ ਉੱਤੇ, ਉਹਨੂੰ ਡਿਓਢਾ ਕੀਤਾ ਜਾਵੇ। ਮੇਰੀ ਗੱਲ ਦੀ ਸਮਝ ਲੱਗ ਗਈ? ਡਿਓਢਾ ਕੀਤਿਆਂ ਖੰਡ ਨਹੀਂ ਮਹਿੰਗੀ ਹੁੰਦੀ। ਇਹ ਹਾਥੀ ਜਿਹੜਾ ਜਿਉਂਦਾ ਲੱਖ ਦਾ ਤੇ ਮਰਿਆ 1.25 ਲੱਖ ਦਾ। ਇਹ ਚੋਂ 10 ਕਿਲੋ ਖੰਡ ਬਣਦੀ ਆ, ਪੈਸੇ ਲਾ ਲਓ। ਇਹ ਚੋਂ 5 ਕਿਲੋ ਉਹ ਸੀਰਾ ਨਿਕਲਦਾ, ਉਹਦਾ ਲਾ ਲਓ। ਇਹਦੇ ਚੋਂ 30-35 ਕਿਲੋ ਚੂਰਾ ਨਿਕਲਦਾ। ਚੂਰਾ ਆਉਂਦਾ ਕਿ ਨਹੀਂ? ਮਿੱਲਾਂ 'ਚ ਬਲਦਾ ਵਾ, ਉਹਦੇ ਨਾਲ ਖੰਡ ਬਣਦੀ ਆ। ਉਹ ਆ, ਇਹਦੇ ਉੱਤੇ ਜਿਹੜੀਆਂ ਸਾਡੀਆਂ ਮਿੱਲਾਂ ਨੇ, ਇਹਦੇ ਚੋਂ ਐਥਾਨੋਲ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਉਹ ਬਣਦਾ। ਇਹਦਾ ਜਿਹੜਾ ਮੱਡ ਆ, ਉਹ ਜੇ ਕਿਤੇ ਫੈਕਟਰੀਆਂ ਲੱਗੀਆਂ ਜਾਣ ਡੰਗਰਾਂ ਦੀ ਖੁਰਾਕ ਬਣਾਉਣ ਲਈ, ਉਹਦੇ 'ਚ ਕੰਮ ਆਉਂਦਾ। ਉਹ ਜੇ ਪੈਲੀ ਵਿੱਚ ਵੀ ਪਾਈਏ ਤੇ ਪੈਲੀ ਦੀ ਵੀ ਤਾਕਤ ਵੱਧਦੀ ਹੈ। ਪਾਉਂਦੇ ਲੋਕੀ ਖੜ ਕੇ, ਇੱਥੋਂ ਤੁਸੀਂ ਵੇਖਿਆ ਨਾ, ਉਹ ਮੱਡ ਜਿਹੜਾ ਉਹ ਖੜ ਕੇ ਤੇ ਲੋਕ ਪਾਉਂਦੇ, ਉਹ ਗਾਚੀਆਂ ਜਿਹੀਆਂ ਹੁੰਦੀਆਂ ਨੇ। ਸੋ ਇਸ ਕਰਕੇ ਇਹਦਾ ਇੱਕ ਹੋਰ ਇਹਦੀ ਵੱਡੀ ਗੱਲ ਵੀ ਮਸ਼ੀਨ ਤੇ ਲੱਗੀ ਲੱਗੀ ਆ, ਉਹ ਮਸ਼ੀਨ ਮਸਾਂ ਹੀ ਕੰਮ ਕਰਦੀ ਆ। ਮੈਂ ਇਸ ਗੰਨੇ 'ਚ ਕੰਮ ਕੀਤਾ, ਉਹ ਮਿੱਲ ਕਦੀ ਵੀ ਵਾਧੇ 'ਚ ਨਹੀਂ ਜਾ ਸਕਦੀ ਜਿਹੜੀ 15 ਅਕਤੂਬਰ ਤੋਂ ਲੈ ਕੇ 15 ਅਪ੍ਰੈਲ ਤੱਕ ਨਾ ਚੱਲੇ, 6 ਮਹੀਨੇ। ਸਮਝਦੇ ਮੇਰੀ ਗੱਲ? ਇਹ ਜਾਣ ਬੁੱਝ ਕੇ ਨਹੀਂ ਚਲਾਉਂਦੇ। ਕਈ ਵਾਰ 1 ਦਸੰਬਰ ਨੂੰ, 2 ਦਸੰਬਰ ਨੂੰ, ਇਹਨਾਂ ਅਕਤੂਬਰ ਦਾ ਤਾਂ ਨਾਂ ਹੀ ਭੁੱਲ ਗਏ, ਨਵੰਬਰ ਦਾ ਨਾਂ ਭੁੱਲ ਗਏ ਆ। ਤੁਸੀਂ ਸਾਰੇ ਵੇਂਹਦੇ ਜੇ ਕਦੋਂ ਮਿੱਲਾਂ ਚੱਲਦੀਆਂ ਜੀ, ਬਾਂ ਬਾਂ ਕਰਦੇ ਆ ਤੇ ਫੇਰ ਉਹ ਮਿੱਲਾਂ ਜਾ ਕੇ ਚੱਲਦੀਆਂ ਨੇ। ਮਿੱਲਾਂ ਚੱਲਣੀਆਂ ਚਾਹੀਦੀਆਂ 15 ਅਕਤੂਬਰ ਤੋਂ ਲੈ ਕੇ ਤੇ 15 ਅਪ੍ਰੈਲ ਤੱਕ। ਜੇ ਗੰਨਾ ਫਸਿਆ ਹੋਵੇ ਤੇ 15 ਅਪ੍ਰੈਲ ਤੋਂ 10 ਦਿਨ ਹੋਰ ਵੀ ਚੱਲ ਜਾਣ, ਕੋਈ ਗੱਲ ਨਹੀਂ। ਨਾਲ ਦੀ ਨਾਲ ਇਹ ਵੀ ਇਹਦੀ ਜਿਹੜੀ ਮਸ਼ੀਨਰੀ ਆ ਗੰਨਾ ਪੈਦਾ, ਖੰਡ ਪੈਦਾ ਕਰਨ ਵਾਲੀ, ਇਹ ਚੁਕੰਦਰ ਵੀ ਇਹੋ ਹੀ ਪੈਦਾ ਕਰ ਦਿੰਦੀ ਆ। ਥੋੜ੍ਹੇ ਜਿਹੇ ਇੰਸਟਰੂਮੈਂਟ ਵੱਧ ਲਾਉਣੇ ਹੁੰਦੇ ਆ। ਸਮਝ ਗਏ ਮੇਰੀ ਗੱਲ ਨੂੰ? ਬਹੁਤ ਘੱਟ ਪੈਸੇ ਦੇ ਨਾਲ ਉਹ ਮਸ਼ੀਨਰੀ ਜਿਹੜੀ 6 ਮਹੀਨੇ, 7 ਮਹੀਨੇ ਵਿਹਲੀ ਰਹਿੰਦੀ ਆ, ਉਹਦੇ ਤੋਂ ਚੁਕੰਦਰ ਦੀ ਖੰਡ ਬਣ ਸਕਦੀ ਹੈ। ਸਾਡੇ ਪੰਜਾਬ 'ਚ ਚੁਕੰਦਰ ਦਾ ਝਾੜ 300, 325 ਕੁਇੰਟਲ, 350 ਕੁਇੰਟਲ ਲੋਕੀ ਕੱਢਦੇ ਆ। ਕੱਢਦੇ ਕਿ ਨਹੀਂ ਕੱਢਦੇ ਜੀ? ਹਾਂ, ਇਹ ਸਿਰਫ ਸਾਰੇ ਹਿੰਦੁਸਤਾਨ 'ਚ ਹਜ਼ਾਰਾਂ ਫੈਕਟਰੀਆਂ ਨੇ, ਸਿਰਫ ਤੇ ਸਿਰਫ ਬੁੱਟਰ ਸੇਵੀਆਂ ਦੇ ਵਿੱਚ ਆ, ਮੋਨੋਪੋਲੀ ਆ ਉਹਨਾਂ ਦੀ।
ਉਹਨਾਂ ਦੀ, ਉਹ ਕੱਲਿਆਂ ਨੇ ਲਾਈ ਆ। ਬੜੀ ਨਹੀਂ ਜੋਰ ਦਿੱਤਾ ਸਰਕਾਰ ਦੇ, ਪਤਾ ਨਹੀਂ ਉਹ ਪੈਸੇ ਖਰਚ ਕਰ ਦਿੰਦੇ ਆ। ਕਿਸੇ ਮਿੱਲ ਵਿੱਚ ਥੋੜ੍ਹੇ ਜਿਹੇ ਪੈਸੇ ਲਾਇਆਂ ਚੁਕੰਦਰ ਦੀ ਖੰਡ ਬਣਾਈ ਜਾ ਸਕਦੀ ਆ। ਇਹ ਚੁਕੰਦਰ ਦੀ ਖੰਡ ਬਣਦੀ ਕਦੋਂ ਆ? ਜਦੋਂ ਗੰਨੇ ਦੀ ਖੰਡ ਖਤਮ ਹੋ ਜਾਂਦੀ ਆ। ਜਦੋਂ ਅਪ੍ਰੈਲ 'ਚ ਖਤਮ ਹੁੰਦਾ ਵਾ, ਅਪ੍ਰੈਲ ਦੇ ਅਖੀਰ ਵਿੱਚ ਚੁਕੰਦਰ ਆਉਣੀ ਸ਼ੁਰੂ ਹੋ ਜਾਂਦੀ ਹੈ। ਮਈ ਚੱਲਦੀ ਹੈ, ਜੂਨ ਚੱਲਦੀ ਹੈ, ਯਾਨੀ ਉਸ ਮਸ਼ੀਨਰੀ ਨੂੰ ਜਿਹੜੇ ਉੱਥੇ ਲੱਗੇ ਆ, ਲੇਬਰ ਲੱਗੀ ਆ ਜਾਂ ਹੋਰ ਸਟਾਫ ਲੱਗਾ ਵਾ, ਉਹਨਾਂ ਨੂੰ ਪਰਿਆਪਤ ਕੰਮ ਵੀ ਮਿਲਦਾ ਵਾ, ਉਹਨੂੰ ਤਨਖਾਹਾਂ ਵੀ ਵੱਧ ਦਿੱਤੀਆਂ ਜਾ ਸਕਦੀਆਂ ਤੇ ਸਾਡੀ ਮਿੱਲ ਵੀ ਨਫੇ ਵਿੱਚ ਜਾ ਸਕਦੀ।